ਕਿਹਨੂੰ ਵੇਚੀ ਜਾਂਦੀ ਗੈਸ ਕੜੇ, ਕਿਹਨੂੰ ਵੇਚੀ ਹੈ?
ਨਾਂ ਲੈਣਾ
दो ही बचे थे।
कहाँ पे?
एक यहीं देते रहते थे, ले लिए।
ਓਹੋ, ਇੱਕ ਮਿੰਟ ਯਾਰ, ਜਿਹੜਾ ਸਿਲੰਡਰ ਦੀ ਗੈਸ ਕੱਢੀ ਉਹ ਕਿਹਨੂੰ ਦਿੱਤਾ ਅੱਜ, ਇਹ ਦੱਸ।
ਇੱਕ ਮਿੰਟ ਜਾਂ ਤਾਂ ਸਰ ਮੈਨੂੰ ਬੋਲ ਲੈਣ ਦਿਓ, ਹੈ ਨਾ? ਉਸ ਬੰਦੇ ਨੂੰ ਮੈਂ 6 ਮਹੀਨੇ ਪਹਿਲਾਂ ਨੌਕਰੀ ਤੋਂ ਕੱਢਿਆ ਔਰ ਉਹਦੀ ਪਿਛਲੇ ਹਫਤੇ ਅਸੀਂ ਰੇੜੀ ਫੜੀ ਆ, ਕਿਉਂਕਿ ਉਹ ਮੇਰੇ ਨਾਮ ਤੇ ਗਲਤ ਸਿਲੰਡਰ ਵੇਚ ਰਿਹਾ ਸੀਗਾ। ਮੈਨੂੰ ਕਿਸੇ ਕਸਟਮਰ ਨੇ ਕੰਪਲੇਂਟ ਕੀਤੀ, ਮੈਂ ਆਪਣੀ ਜ਼ਿੰਮੇਵਾਰੀ ਪੂਰੀ ਕਰਦੇ ਹੋਏ ਉਸ ਮੁੰਡੇ ਦੀ ਰੇੜੀ ਫੜੀ। ਹੁਣ ਉਸ ਮੁੰਡੇ ਨੇ ਇਹਦੇ ਨਾਲ ਮਿਲ ਕੇ ਮੇਰੇ ਖਿਲਾਫ ਸ਼ੜਯੰਤਰ ਕੀਤਾ ਹੈਗਾ ਤਾਂ ਕਿ ਮੈਨੂੰ ਬਦਨਾਮ ਕੀਤਾ ਜਾਏ, ਔਰ ਉਹ ਬੰਦਾ ਮੈਨੂੰ ਬਲੈਕਮੇਲ ਕਰ ਰਿਹਾ। ਸਰ, EMPLOYEE ਨੂੰ ਇਸੀ ਵੇਲੇ ਜੌਬ ਤੋਂ ਕੱਢ ਰਹੀ ਹਾਂ।
ਇੱਕ EMPLOYEE ਨੂੰ ਕੱਢਦੇ ਹੋ, ਇਹ ਕੋਈ ਹੋਰ ਇਹਦੀ ਜਗ੍ਹਾ ਤੇ ਦੂਸਰਾ EMPLOYEE ਕੋਈ ਆਉਂਦਾ, ਉਹ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਫਿਰ ਕੀ ਫੈਸਲਾ ਹੋਵੇਗਾ?
ਅਸੀਂ ਰੈਗੂਲਰ ਚੈੱਕ ਰੱਖਾਂਗੇ ਉਹਦੇ ਉੱਤੇ। ਜਿਹੜਾ ਹੁਣ ਅਸੀਂ ਨਵਾਂ ਫਿਊਚਰ 'ਚ EMPLOYEE hire ਕਰਾਂਗੇ, ਅਸੀਂ ਉਹਦੇ ਤੇ ਰੈਗੂਲਰ ਚੈੱਕ ਰੱਖਾਂਗੇ। ਮੈਂ ਆਪ ਚੈੱਕ ਰੱਖਾਂਗੀ।
ਕਿਹੜੀ ਦੁਕਾਨ ਤੇ ਵੇਚੀ ਜਾਂਦੀ ਇਹ ਜਿਹੜੀ ਗੈਸ ਵਾਲਾ, ਕਿਹੜੀ ਦੁਕਾਨ ਤੇ ਵੇਚੀ ਜਾਂਦੀ?
ਸਿਲੰਡਰ ਕੱਢੀ ਹੋਣੀ ਨੇ।
ਇੱਕ ਮਿੰਟ ਰੁਕ ਜਾ ਸਾਰੇ, ਰੁਕਿਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਰਹਿੰਦੇ ਰਹਿੰਦੇ ਲੱਗੀ ਰਹਿੰਦਾ ਮਾਈਕ।
ਤੁਸੀਂ ਸਾਰਾ ਫੋਕਸ ਇਹ ਬੰਦੇ ਤੇ ਲੈ ਕੇ ਜਾ। ਮੈਡਮ, ਮੇਰੀ ਗੱਲ ਸੁਣੋ ਪਹਿਲਾਂ। ਤੁਸੀਂ ਸਾਰਾ ਫੋਕਸ ਇਹਦੇ ਤੇ ਲੈ ਕੇ ਜਾ ਰਹੇ ਹੋ।
ਕੈਮਰਾ ਨਹੀਂ ਬੰਦ।
ਪਹਿਲੇ ਤਾਂ ਬੰਦਾ ਹੀ ਇਹ ਗਲਤ ਹੈ। ਇਹ ਬੰਦੇ ਨੇ ਵੇਟ ਆਪਣਾ ਗਲਤ ਦਿੱਤਾ ਤੁਹਾਡਾ। ਇਹ ਤੁਹਾਡੀ ਏਜੰਸੀ ਦਾ ਬੰਦਾ? ਮੈਡਮ, ਪਹਿਲਾਂ ਇਹ ਦੱਸੋ, ਵੇਟਿੰਗ ਤਾਂ ਇਹਦੀ ਗਲਤ ਹੋਈ ਹੈ। ਵੇਟਿੰਗ ਇਹਦੀ ਗਲਤ ਹੋਈ, ਉਹਨੂੰ ਸਪੋਰਟ ਨੂੰ ਉਹਨੂੰ ਬੁਲਾਇਆ, ਉਹਦੀ ਤਾਂ ਵੇਟਿੰਗ ਸਹੀ ਹੈ ਪ੍ਰੇਮ ਸਾਗਰ ਦੀ, ਉਹਦੇ ਸਿਲੰਡਰ ਦੀ ਪੂਰੀ ਵੇਟਿੰਗ ਹੈ। ਵੇਟਿੰਗ ਇਹਦੀ ਗਲਤ ਹੈ। ਇਹ ਕਿੱਧਰੋਂ ਆਇਆ ਬੰਦਾ? ਭਾਜੀ, ਤੁਸੀਂ ਨਹੀਂ ਮੇਰੀ ਸਮਝ ਪਾ ਰਹੇ, ਤੁਸੀਂ ਜਗਦਮ ਆਏ ਹੋ। ਮੇਰੀ ਗੱਲ ਸੁਣੋ ਪਹਿਲਾਂ।
ਨਹੀਂ, ਪਹਿਲਾਂ ਗੱਲ ਠੀਕ ਬੋਲਦੇ
ਇਹ ਕਹਿੰਦੇ ਆ ਕਿ ਉਹ ਬੰਦਾ ਇਹਦੀ ਸਪੋਰਟ ਨੂੰ ਆਇਆ ਹੈ, ਇਹਦਾ ਕੋਈ ਰੋਲ ਨਹੀਂ ਹੈ। ਮਤਲਬ ਇਹ ਹੈ ਨਾ।
ਇੱਧਰ ਇੱਧਰ ਇੱਧਰ, ਮੇਰੀ ਗੱਲ ਸੁਣ ਲਓ। ਹੁਣ ਤੁਸੀਂ ਇਹ ਗੱਲ ਕਹਿ
ਇੱਕ ਮਿੰਟ, ਮੇਰੀ ਗੱਲ ਦੱਸੋ, ਸਿਲੰਡਰ ਦਾ ਵੇਟ ਕਿਹਦਾ ਘੱਟ ਨਿਕਲਿਆ?
ਯਾਰ, ਪਹਿਲਾਂ ਹੁਣ ਮੇਰੀ ਗੱਲ ਤਾਂ ਸੁਣੋਗੇ ਤੁਸੀਂ?
ਹਾਂਜੀ, ਬੋਲੋ।
ਯਾਰ ਦੇਖੋ, ਇੱਕ ਮਿੰਟ ਠਹਿਰੋ ਯਾਰ, ਖੜੋ। ਮੇਰੀ ਗੱਲ ਸੁਣ ਲਓ ਪਹਿਲਾਂ।
ਬੋਲੋ।
ਦੇਖੋ ਲੋ, ਇਹ ਬੰਦਾ ਅਸੀਂ ਫੜ ਲਿਆ ਕਿ ਪਹਿਲੀ ਜਿਹੜਾ ਸਾਡਾ ਨਾਮ ਲੈ ਉਹ ਪਹਿਲਾਂ ਯਾਰ ਤੁਸੀਂ ਪਹਿਲਾਂ ਮੇਰੀ ਗੱਲ ਤਾਂ ਪੂਰੀ ਹੋਣ ਨਹੀਂ ਦਿੰਦੇ।
ਸਰ, ਅਸੀਂ ਇਹਨੂੰ ਨਹੀਂ ਫੜਿਆ, ਤੁਹਾਡਾ ਬੰਦਾ ਫੜ ਹੋਇਆ ਜੀ।
ਰੋਹਿਤ ਜੀ, ਪਹਿਲਾਂ ਮੇਰੀ ਗੱਲ ਪੂਰੀ ਹੋਣ ਦਿਓ।
ਕਰਨ ਗੱਲ ਕਰਨ ਦੀ ਹਜੇ।
ਯਾਰ ਤੁਸੀਂ ਪਹਿਲਾਂ ਸਾਡੀ ਗੱਲ ਇਹ ਬੰਦਾ ਅੱਜ ਤੋਂ ਥੋੜੀ ਦਿਨ ਪਹਿਲਾਂ ਅਸੀਂ ਇਹ ਬੰਦਾ ਫੜਿਆ।
ਬਿਲਕੁਲ, ਸੁਣੋ ਸੁਣੋ।
ਮੈਂ ਤੁਹਾਡੀ ਜੋ ਤੁਸੀਂ ਦੱਸ ਰਹੇ ਹੋ ਸਾਰੀ, ਮੈਡਮ ਦੱਸ
ਬੋਲਣ
ਉਹ ਬੰਦੇ ਨੇ ਜੇ ਇਹਦੇ ਨਾਲ ਅਟੈਚ ਕੀਤਾ। ਦੇਖਿਓ ਭਾਜੀ, ਇਹ ਦੋਵੇਂ ਬੰਦੇ ਇਸ ਕੰਪਨੀ ਨੂੰ ਮਤਲਬ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਹਜੇ ਵੀ ਤੇ ਇਹਦੀ ਰੇਹੜੀ ਉੱਥੇ ਖੜੀ ਆ, ਸਾਡੀ ਏਜੰਸੀ 'ਚ ਖੜੀ ਆ ਰੇਹੜੀ। ਮੇਰੀ ਗੱਲ ਨਹੀਂ ਸਮਝਦੇ?
ਗੱਲ ਸੁਣਨੇ ਨਾ ਆਪਾਂ।
ਸਾਡੀ ਤਾਂ ਰੇਹੜੀ ਵੀ ਹਜੇ ਉੱਥੇ ਖੜੀ ਹੈ ਜੀ ਬੰਦੇ ਦੀ।
ਆਪਾਂ ਗੱਲ ਸੁਣਨੇ ਨਾ।
ਹਾਂ ਵੀ ਕੱਲ ਮੈਂ ਆਪ ਨੂੰ ਮੇਰੀ ਗੱਲ ਸੁਣੋ, ਕਿਤੇ ਦਿੱਲੀ ਦੇ ਆਡੇ ਕੋਈ ਵੀ ਰਿਸ਼ਤੇਦਾਰੀ ਨਹੀਂ ਰੱਖਣੀ। ਜਿਸ ਵੇਲੇ ਕੋਈ ਕਰਦਾ ਜਾਂ ਪੰਜਾਬ ਦਾ ਜਾਂ ਕੋਈ ਜ਼ਿੰਮੇਵਾਰ ਬੰਦੇ ਦੇ ਕੋਲ ਜਾਂਦਾ ਨਾ।
ਹਾਂਜੀ ਹਾਂਜੀ ਰਾਣਾ ਜੀ, ਘਰੇ ਹੀ ਹੈ, ਘਰੇ ਹੀ ਹੈ, ਘਰੇ ਹੀ ਹੈ ਭਾਬੀ
ਉਹ ਇੱਕ ਮਿੰਟ ਭਾਜੀ,
ਹੋਰ ਜੀ ਹੋ ਜਾ।
ਉਹ ਗੱਲ ਤਾਂ ਸੁਣ ਲਓ ਭਾਜੀ, ਗੱਲ ਤਾਂ ਸੁਣ ਲਓ। ਮੈਂ ਕੱਲ ਮੈਡਮ ਤੁਹਾਨੂੰ ਇਹ ਕਿਹਾ ਸੀਗਾ ਕਿ ਇਹ ਗੱਲ
ਉਧਰ ਜਾ ਕੇ ਖੜਾ ਹੋ, ਉਧਰ ਜਾ ਪਹਿਲਾਂ ਤਾਂ।
ਜੇ ਇਹਨੂੰ ਬੁਲਾਇਆ ਨਾ, ਇਹਦਾ ਮਤਲਬ ਇਸ ਬੰਦੇ ਦਾ ਵਿੱਚ ਹੱਥ ਹੈ।
ਆਓ ਸ਼ਿੰਦਾ ਜੀ, ਆਓ ਤੁਸੀਂ ਇੱਧਰ ਆਓ। ਹੈਗਾ।
ਉਹ ਸਰ ਉਹਦੀ ਵਿੱਚ ਦੀ ਗੱਲ ਛੱਡੋ,
ਇਸ ਬੰਦੇ ਦਾ ਵਿੱਚ ਹੱਥ ਹੈ।
ਇਹ ਆਪਸ ਵਿੱਚ ਕਲੀਅਰ ਕਰਨਗੇ
ਗੱਲ
ਇਹਨਾਂ ਦੇ,
ਜੀ ਇਹ।
ਕਲੀਅਰ ਕਰਨਗੇ ਸਾਨੂੰ ਤਾਂ
ਹਾਂ ਬਿਲਕੁਲ ਬਿਲਕੁਲ,
ਮੈਡਮ ਮੇਰੀ ਗੱਲ ਸੁਣੋ, ਮੈਂ
ਫੜਿਆ।
ਇਸ ਬੰਦੇ ਦਾ ਵਿੱਚ ਹੱਥ ਹੈ।
ਉਹ ਸਿਲੰਡਰ ਲੈ ਜਾਓ, ਉਹ ਕੱਢ ਕੇ ਪਿੱਛੇ ਨੂੰ ਬੱਲੇ ਅਲੱਗ ਅਲੱਗ। ਮੇਰੀ ਆਵਾਜ਼ ਦੱਸੋ ਨਾ ਤੇ ਵਿੱਚ ਰਿਕਾਰਡ ਹੋ ਜਾਂਦਾ ਵਧੀਆ। ਨਹੀਂ, ਹੋਣਾ ਹੀ ਚਾਹੀਦਾ।
ਮੈਂ ਕੈਮਰੇ ਸਾਹਮਣੇ ਜਾ ਕੇ ਕਹੂੰਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਅੱਜ ਦੇ ਜੋ ਤਾਜ਼ਾ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇੰਡੇਨ ਗੈਸ ਸਰਵਿਸ ਏਜੰਸੀ ਦੇ ਕੁਝ ਜਿਹੜੇ ਕੰਮ ਕਰ ਰਹੇ ਕਰਿੰਦੇ ਆ, ਉਹਨਾਂ ਵੱਲੋਂ ਸਿਲੰਡਰਾਂ ਚੋਂ ਗੈਸ ਕੱਢੀ ਗਈ ਹੈ ਤੇ ਉਸ ਦੇ ਤਾਜ਼ਾ ਸਥਿਤੀ ਜੋ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਤੇ ਗੈਸ ਸਿਲੰਡਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੇ ਜੋ ਵਰਕਰ ਨੇ ਗੈਸ ਕੱਢੀ ਹੈ ਉਹਦੇ ਵਿੱਚੋਂ ਉਹਦੇ ਬਾਰੇ ਵੀ ਜਾਣਕਾਰੀ ਦਵਾਂਗੇ ਤੇ ਉਹ ਜਿਹੜਾ ਕਰਿੰਦਾ ਉਹ ਵੀ ਇੱਥੇ ਮੌਜੂਦ ਹੈ, ਜੋ ਰੰਗੇ ਹੱਥੀ ਤੇ ਕੁਝ ਦੁਕਾਨਦਾਰਾਂ ਵੱਲੋਂ, ਬਾਜ਼ਾਰ ਮਾਰਕੀਟ ਦੇ ਜੋ ਦੁਕਾਨਦਾਰ ਨੇ ਜਾਂ ਪਬਲਿਕ ਹੈ, ਉਹਨਾਂ ਵੱਲੋਂ ਰੰਗੇ ਹੱਥੀ ਫੜਿਆ ਗਿਆ ਗੈਸ ਕੱਢਦਾ। ਤੇ ਇਸ ਸੰਬੰਧੀ ਗੈਸ ਏਜੰਸੀ ਜੋ owner ਨੇ, ਮਾਲਕ ਨੇ, ਉਹ ਵੀ ਇੱਥੇ ਪਹੁੰਚੇ ਨੇ ਤਾਂ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਕੀ ਇਹ ਸਥਿਤੀ ਰਹੀ ਹੈ ਤੇ ਕਿੱਦਾਂ ਇਹ ਗੈਸ ਚੋਰੀ ਕੀਤੀ ਗਈ ਹੈ। ਤੇ ਸਰ, ਹਾਂਜੀ ਹਾਂਜੀ ਸਰ, ਕੀ ਨਾਮ ਹੈ ਜੀ?
ਹਾਂ, ਮੇਰਾ ਨਾਮ ਯੋਗੇਸ਼ ਬਹਿਲ ਹੈ।
ਕੀ ਸਰ ਮਾਮਲਾ ਹੋਇਆ ਜੀ?
ਇਹ ਮਾਮਲਾ ਇਸ ਤਰ੍ਹਾਂ ਹੈ ਜੀ ਕਿ ਜਿਹੜੇ ਵੀ ਸਾਡੇ ਸਾਰੇ ਭਾਰਤ ਵਰਸ਼ 'ਚ ਸਿਲੰਡਰ ਆ ਰਹੇ ਹੈ, ਇਹਨਾਂ ਨੂੰ ਕੋਈ ਵੀ ਵੇਟਿੰਗ ਕਰਕੇ ਚੈੱਕ ਨਹੀਂ ਕਰਿਆ ਗਿਆ। ਅੱਜ ਇਹ ਇਸ ਲਈ ਵੇਟਿੰਗ ਕੀਤੀ ਗਈ ਤੇ ਵੇਟਿੰਗ 2.5 ਕਿਲੋ ਗੈਸ ਘੱਟ ਨਿਕਲੀ ਸਿਲੰਡਰ ਦੇ ਅੰਦਰ।
ਔਰ ਅਸੀਂ ਇਹਨਾਂ ਨੂੰ ਲੜਕਿਆਂ ਨੂੰ ਪੁੱਛਿਆ ਗਿਆ ਕਿ ਇਹ ਸਿਲੰਡਰ 'ਚੋਂ ਗੈਸ ਕਿਉਂ ਘੱਟ ਹੈ? ਕਹਿੰਦਾ ਤੁਸੀਂ ਨਾ ਲਓ ਜੀ। ਪਹਿਲੀ ਤਾਂ ਇਹਨਾਂ ਕੋਲ ਵੇਟ ਮਸ਼ੀਨ ਨਹੀਂ ਸੀਗੀ, ਵੇਟ ਮਸ਼ੀਨ ਲਈ ਕਿਹਾ ਗਿਆ, ਵੇਟ ਮਸ਼ੀਨ ਨਹੀਂ ਇਹਨਾਂ ਕੋਲ। ਫਿਰ ਉਸ ਤੋਂ ਬਾਅਦ ਇਹ ਜ਼ਬਰਦਸਤੀ ਸਿਲੰਡਰ ਦੇ ਰਹੇ ਸੀਗੇ। ਇਹਨਾਂ ਨੂੰ ਮਨਾ ਕੀਤਾ ਗਿਆ, ਅਸੀਂ ਸਿਲੰਡਰ ਨਹੀਂ ਲੈਣਾ। ਅਸੀਂ ਆਪਣਾ ਕੰਡਾ ਰੱਖਿਆ, ਪੂਰੀ ਇਹਦੀ ਵੀਡੀਓਗ੍ਰਾਫੀ ਬਣੀ ਹੋਈ ਹੈ। ਆਪਣਾ ਕੰਡਾ ਰੱਖਿਆ, ਅਸੀਂ ਨਾਪਿਆ, 2.5 ਕਿਲੋ ਗੈਸ ਘੱਟ ਨਿਕਲੀ। ਫਿਰ ਉਹਦਾ ਦੂਜਾ ਸਿਲੰਡਰ ਇੱਕ ਅਸੀਂ ਰਿਕਸ਼ਾ ਤੋਂ ਫੇਰ ਲਵਾਇਆ ਉਹਦੀ, ਉਹ 'ਚੋਂ ਵੀ 2.5 ਕਿਲੋ ਗੈਸ ਘੱਟ ਨਿਕਲੀ। ਇਹ ਸਾਰਿਆਂ ਨੂੰ ਅਵੇਅਰਨੈਸ ਹੈ, ਜਿਹੜੀ ਵੀ ਏਜੰਸੀ ਤੋਂ ਤੁਸੀਂ ਸੰਪਰਕ ਹੋ, ਚਾਹੇ HP ਹੈ, ਚਾਹੇ ਇੰਡੇਨ ਹੈ ਜਾਂ ਕੋਈ ਵੀ ਭਾਰਤ ਹੈ, ਕੋਈ ਵੀ XYZ ਹੈ, ਇਹਦੇ ਤੇ ਵੇਟ ਕਰਕੇ ਲਓ। ਵੇਟਿੰਗ ਮਸ਼ੀਨ ਇਹਨਾਂ ਕੋਲ ਹੁੰਦੀ ਨਹੀਂ ਹੈ, ਇਹ ਜ਼ਬਰਦਸਤੀ ਸਿਲੰਡਰ ਲੈ ਜਾਂਦੇ ਆ। ਇਸ ਚੀਜ਼ ਦੀ ਅਵੇਅਰਨੈਸ ਦੇਣ ਲਈ ਅੱਜ ਇਹ ਪ੍ਰੈਸ ਜਾਂ ਮੀਡੀਆ ਬੁਲਾਈ ਗਈ ਹੈ ਔਰ ਇੱਥੇ ਇਹਨਾਂ ਦੇ ਮੈਮ ਵੀ ਖੜੇ ਆ ਜਿਹੜੇ ਕਹਿ ਰਹੇ ਆ। ਹੁਣ ਮੈਡਮ ਦੱਸਣਗੇ ਤੁਹਾਨੂੰ ਕਿ ਇਹ ਲੜਕੇ ਬਾਰੇ ਕੀ ਹੈ। ਮੈਡਮ, ਪਲੀਜ਼।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ ਜੀ?
ਸਰ, ਮੇਰੇ ਕੋਲ ਸਾਰਾ ਰਿਕਾਰਡ ਹੈਗਾ। ਸਵੇਰੇ ਜਦੋਂ, ਸਰ ਪਲੀਜ਼ ਮੋਬਾਈਲ ਬੰਦ ਕਰੋ, ਮੈਂ ਮੋਬਾਈਲ ਬੰਦ ਕਰੋ।
ਕੋਈ ਬੋਲੀ ਆ, ਤੁਸੀਂ ਕਿਉਂ ਡਰਦੇ ਆ?
ਨਹੀਂ, ਮੋਬਾਈਲ ਬੰਦ ਕਰੋ।
ਉਹ ਗੱਲ ਕਰੋ, ਕੋਈ ਗੱਲ ਨਹੀਂ ਕਰ।
ਇਹ ਲੜਕਾ ਇਹਨਾਂ ਦੀ ਏਜੰਸੀ ਦਾ ਹੈ। ਆਹ ਨਾਲ।
ਸਵੇਰੇ ਜਦੋਂ ਸਾਰੇ ਮੇਰੇ ਗੋਡਾਊਨ ਤੋਂ ਜੋ ਸਿਲੰਡਰ ਆਏ ਆ, ਮੈਂ 100% ਤੋਲ ਕੇ ਭੇਜੇ ਆ ਔਰ ਮੇਰੇ ਕੋਲ ਬਕਾਇਦਾ ਸਿਲੰਡਰਸ ਨੰਬਰਸ ਦੇ ਨਾਲ ਸਾਰਾ ਰਿਕਾਰਡ ਹੈਗਾ। ਇਸ ਮੁੰਡੇ ਨੂੰ ਜਿਹੜਾ ਹੈਗਾ, ਇਹਨੂੰ ਮੈਂ ਪਿਛਲੇ ਹਫਤੇ, ਇਹਨੂੰ ਮੈਂ ਬੇਸਿਕਲੀ 6 ਮਹੀਨੇ ਪਹਿਲਾਂ ਆਪਣੀ ਨੌਕਰੀ ਚੋਂ ਕੱਢ ਦਿੱਤਾ ਸੀਗਾ।
ਮੈਮ, ਇਹ ਲੜਕਾ ਆਇਆ ਸਿਲੰਡਰ।
ਇੱਕ ਮਿੰਟ ਯਾਰ ਤਾਂ ਸਰ ਮੈਨੂੰ ਬੋਲ ਲੈਣ ਦਿਓ, ਹੈ ਨਾ? ਉਸ ਬੰਦੇ ਨੂੰ ਮੈਂ 6 ਮਹੀਨੇ ਪਹਿਲਾਂ ਨੌਕਰੀ ਤੋਂ ਕੱਢਿਆ ਔਰ ਉਹਦੀ ਪਿਛਲੇ ਹਫਤੇ ਅਸੀਂ ਰੇੜੀ ਫੜੀ ਆ ਕਿਉਂਕਿ ਉਹ ਮੇਰੇ ਨਾਮ ਤੇ ਗਲਤ ਸਿਲੰਡਰ ਵੇਚ ਰਿਹਾ ਸੀਗਾ। ਮੈਨੂੰ ਕਿਸੇ ਕਸਟਮਰ ਨੇ ਕੰਪਲੇਂਟ ਕੀਤੀ, ਮੈਂ ਆਪਣੀ ਜ਼ਿੰਮੇਵਾਰੀ ਪੂਰੀ ਕਰਦੇ ਹੋਏ ਉਸ ਮੁੰਡੇ ਦੀ ਰੇੜੀ ਫੜੀ। ਹੁਣ ਉਸ ਮੁੰਡੇ ਨੇ ਇਹਦੇ ਨਾਲ ਮਿਲ ਕੇ ਮੇਰੇ ਖਿਲਾਫ ਸ਼ੜਯੰਤਰ ਕੀਤਾ ਹੈਗਾ ਤਾਂ ਕਿ ਮੈਨੂੰ ਬਦਨਾਮ ਕੀਤਾ ਜਾਏ ਔਰ ਉਹ ਬੰਦਾ ਮੈਨੂੰ ਬਲੈਕਮੇਲ ਕਰ ਰਿਹਾ ਹੈ। ਜਿਹੜਾ ਆ ਬੰਦਾ ਹੈ ਉਹ ਮੇਰਾ, ਸਰ, ਮੈਂ ਆਪਣੀ ਰਿਸਪੌਂਸਿਬਿਲਟੀ ਪੂਰੀ ਕੀਤੀ ਹੈ। ਮੈਂ ਸਵੇਰੇ ਆਪਣੇ ਗੋਦਾਮ ਤੋਂ ਸਾਰੇ ਸਿਲੰਡਰ ਤੋਲ ਕੇ ਵਿਦ ਸਿਲੰਡਰ ਨੰਬਰ ਪੂਰਾ ਰਿਕਾਰਡ ਮੇਨਟੇਨ ਕਰਕੇ ਬਾਹਰ ਭੇਜੇ ਹੈਗੇ ਆ।
ਪਰ ਕਸਟਮਰ ਤੱਕ ਤਾਂ ਪਹੁੰਚ ਨਹੀਂ ਰਿਹਾ ਹੈਗਾ।
ਸਰ, ਹੁਣ ਰਸਤੇ 'ਚ ਜੇ ਕੋਈ ਇੱਕ EMPLOYEE ਕਿਸੇ ਦੂਜੇ ਨਾਲ ਮਿਲ ਜਾਵੇ, ਕੋਈ ਗੱਦਾਰੀ ਕਰ ਲਵੇ, ਮੇਰਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕਰੇ।
ਡਿਲੀਵਰੀ ਬੁਆਏ ਤੇ ਤੁਹਾਡਾ ਹੈਗਾ ਨਾ।
ਸਰ, ਮੈਂ ਕਹਿ ਰਹੀ ਹਾਂ, ਉਹ ਬੰਦਾ ਉਹਦੇ ਨਾਲ ਮਿਲ ਕੇ ਉਹਨੇ ਮੇਰਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਅਗੇਂਸਟ ਸ਼ੜਯੰਤਰ ਕੀਤਾ ਜਾ ਰਿਹਾ ਆ।
ਕਿਸ ਕਿਸ ਨਾਮ ਤੇ ਗੈਸ ਏਜੰਸੀ ਤੁਹਾਡੀ?
Hoshiarpur gas service.
Hoshiarpur gas.
ਹਾਂਜੀ।
ਪਹਿਲਾਂ ਵੀ ਕੋਈ ਇਦਾਂ ਦੇ ਮਾਮਲੇ ਤੁਹਾਡੇ ਸਾਹਮਣੇ ਨਿਗਾਹ ਚ ਆਏ?
ਸਰ, ਵਿੱਚ ਵਿਚਾਲੇ ਜੇ ਕਦੀ ਇੱਕ ਅੱਧਾ ਕੋਈ ਮਾਮਲਾ ਆ ਜਾਂਦਾ, ਮੈਂ ਉਸ EMPLOYEE ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈਂਦੀ ਹਾਂ।
ਤੇ ਹੁਣ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਮੈਂ ਸਰ EMPLOYEE ਨੂੰ ਇਸੀ ਵੇਲੇ ਜੌਬ ਤੋਂ ਕੱਢ ਰਹੀ ਹਾਂ।
ਇੱਕ EMPLOYEE ਨੂੰ ਕੱਢਦੇ ਹੋ, ਇਹ ਕੋਈ ਹੋਰ ਇਹਦੀ ਜਗ੍ਹਾ ਤੇ ਦੂਸਰਾ EMPLOYEE ਕੋਈ ਆਉਂਦਾ, ਉਹ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਫਿਰ ਕੀ ਫੈਸਲਾ ਹੋਵੇਗਾ?
ਅਸੀਂ ਰੈਗੂਲਰ ਚੈੱਕ ਰੱਖਾਂਗੇ ਉਹਦੇ ਉੱਤੇ। ਜਿਹੜਾ ਹੁਣ ਅਸੀਂ ਨਵਾਂ ਫਿਊਚਰ 'ਚ EMPLOYEE hire ਕਰਾਂਗੇ, ਅਸੀਂ ਉਹਦੇ ਤੇ ਰੈਗੂਲਰ ਚੈੱਕ ਰੱਖਾਂਗੇ, ਮੈਂ ਆਪ ਚੈੱਕ ਰੱਖਾਂਗੀ।
ਸਾਰੀ ਜਨਤਾ ਦਾ, ਹੁਸ਼ਿਆਰਪੁਰ ਪੂਰੀ ਸਿਟੀ ਦਾ, ਉਦੋਂ ਕੌਣ ਦੇਖੇਗਾ?
ਸਰ, ਕੋਈ ਲਾਸ ਨਹੀਂ। ਜੇ ਇੱਕ ਬੰਦਾ, ਸਰ, ਜੇ ਇੱਕ ਬੰਦਾ ਕਿਸੇ ਨਾਲ ਮਿਲ ਗਿਆ, ਉਹਦਾ ਪੂਰੀ ਸਿਟੀ ਦਾ ਕੋਈ ਲਾਸ ਨਹੀਂ ਹੈ।
ਮੇਰੇ 15 ਦਿਨ ਕੱਢਦਾ ਤੁਹਾਡੀ ਸਿਲੰਡਰ।
ਸਰ, ਇਹ ਤੁਹਾਡੀ ਕੰਜ਼ੰਪਸ਼ਨ ਦੇ ਆ, ਤੁਸੀਂ ਤੋਲ ਕੇ ਲਓ। ਮੈਂ ਕਸਟਮਰਸ ਨੂੰ ਇਹੀ ਕਵਾਂਗੀ ਕਿ ਜਦੋਂ ਵੀ ਸਿਲੰਡਰ, ਮੈਂ ਇਹਨੂੰ ਵੇਇੰਗ ਮਸ਼ੀਨ ਪ੍ਰੋਵਾਈਡ ਕੀਤੀ ਹੈ, ਮੈਂ ਆਪਣੇ ਹਰ EMPLOYEE ਨੂੰ ਵੇਇੰਗ ਮਸ਼ੀਨ ਪ੍ਰੋਵਾਈਡ ਕੀਤੀ ਹੈ। ਮੈਂ ਸਾਰੇ ਕਸਟਮਰਸ ਨੂੰ ਇਹ ਰਿਕੁਐਸਟ ਕਰਾਂਗੀ, ਜਦ ਵੀ ਸਿਲੰਡਰ ਲਵੋ, ਤੋਲ ਕੇ ਲਵੋ, ਤੋਲ ਕੇ ਲਵੋ।
ਜਦੋਂ ਸਿਲੰਡਰ ਤੋਲ ਕੇ ਦਿੱਤਾ ਜਾਂਦਾ ਜਾਂ ਇਹਨਾਂ ਕੋਲ ਕੰਡਾ ਉਸ ਵੇਲੇ ਮੌਜੂਦ ਹੁੰਦਾ ਜੀ?
ਸਰ, ਮੈਂ ਆਪਣੇ ਸਾਰੇ EMPLOYEES ਨੂੰ ਕੰਡਾ ਦਿੱਤਾ ਹੋਇਆ ਹੈ।
ਅੱਜ ਹੈ ਕੰਡਾ ਇਹਦੇ ਕੋਲ? ਕੰਡਾ ਹੈ ਤੁਹਾਡੇ ਕੋਲ ਅੱਜ?
है, कंडा है, खराब हो चुका है। कंडा है, खराब हो चुका है।
ਹੈ ਕੰਡਾ?
है कंडा अभी है तेरे पास?
कंडा है, खराब हो चुकी है वो।
ਖਰਾਬ ਹੋ ਚੁੱਕਾ
ਤੇ ਉਹਦੇ ਵਾਸਤੇ ਮੈਨੂੰ ਇਹਨੇ ਸਰ ਐਦਾਂ ਹੈ, ਸ਼ੜਯੰਤਰ ਇਹਨਾਂ ਨੇ ਕਰਨਾ ਸੀਗਾ ਤਾਂ ਉਹਨੇ ਖਰਾਬ ਕਰਤਾ। ਜਦ ਇਹਨਾਂ ਨੇ ਸ਼ੜਯੰਤਰ ਕਰਨਾ, ਮੈਂ ਤਾਂ ਕੰਡੇ ਦੇ ਪੈਸੇ ਖਰਚੇ ਆ ਨਾ, ਮੈਂ ਤਾਂ ਇਹਨਾਂ ਨੂੰ ਪ੍ਰੋਵਾਈਡ ਕੀਤਾ ਹੈ। ਹੁਣ ਇਹਨੇ ਮੈਨੂੰ ਇਨਫੋਰਮ ਨਹੀਂ ਕੀਤਾ ਜਾਂ ਆਪਸ 'ਚ ਸ਼ੜਯੰਤਰ ਦੇ ਤਹਿਤ ਇਹਨਾਂ ਨੇ ਹੁਣ ਇਹ ਕਹਿ ਰਹੇ ਕੰਡਾ ਖਰਾਬ ਹੈ, ਤੇ ਇਹ 'ਚ ਮੇਰਾ ਤਾਂ ਕੋਈ ਫਾਲਟ ਨਹੀਂ ਹੈ, ਮੈਂ ਤਾਂ ਪੈਸੇ ਖਰਚ ਕੇ ਕੰਡੇ ਦਿੱਤੇ ਹੈ।
ਕੀ ਨਾਂ ਤੇਰਾ ਵੀ?
दीपक कुमार यादव।
ਕਿਹੜੀ ਏਜੰਸੀ 'ਚ ਕੰਮ ਕਰਦਾ?
होशियारपुर gas agency.
ਆ ਕੀ ਗੱਲ ਆ, ਗੈਸ ਕਿਉਂ ਘੱਟ ਜਿਹੜੀ ਹੈਗੀ ਫਸਟ ਚੱਲਦੀ ਹੈ? ਅੱਜ ਤੈਨੂੰ ਫੜਿਆ ਗਿਆ ਹੈਗਾ ਵਾ, ਗੈਸ ਘੱਟ ਕਿਉਂ? ਕਿੱਥੇ ਹੇਰਾ ਫੇਰੀ ਕਰਦਾ?
ਗੈਸ
ਕਿੱਥੇ ਹੇਰਾ ਫੇਰੀ ਕਰਦਾ? ਇੱਧਰ ਦੇਖ, ਕਿੱਥੇ ਹੇਰਾ ਫੇਰੀ ਕਰਦਾ?
हेरा फेरी नहीं करता।
ਹੈ?
ਬੋਲ ਨਾ ਬੋਲ ਮਮਾ, ਕੱਢਣ ਲੱਗੇ ਤੇ ਜ਼ੋਰ ਲੱਗਦਾ, ਹੁਣ ਜ਼ੋਰ ਨਾਲ ਬੋਲ।
ਬੋਲਦਾ ਕਿਉਂ ਨਹੀਂ ਪਿਆ? ਉਧਰ ਕੀ ਦੇਖਦਾ ਪਿਆ?
ਕੀ ਦੇਖਣਾ, ਕਹਿ 2.5 ਕਿਲੋ ਗੈਸ ਕੱਢੀ ਆ, ਕੰਮ ਨਿਕਾਲੀ।
ਜਾਂ ਤੇਰਾ ਮੈਡਮ ਹੋਣਾ ਨਾਮ ਆ ਤੇਰਾ ਕੋਈ ਲਿੰਕ?
ਗੈਸ ਕੱਢੀ ਆ ਤੂੰ ਅੱਜ?
खट्टी थी।
ਤੈਨੂੰ ਮੈਡਮ ਨੇ ਕਿਹਾ ਸੀਗਾ ਕੱਢਣ ਨੂੰ? ਤੈਨੂੰ ਮੈਡਮ ਨੇ ਕਿਹਾ ਕੱਢਣ ਨੂੰ? ਤੂੰ ਆਪ ਕੱਢੀ ਹੈ ਨਾ, ਉਹਦਾ ਜ਼ਿੰਮੇਵਾਰ ਵੀ ਤੂੰ ਹੀ ਹੈ ਫੇਰ।
ਇਹੀ
ਕੱਢ ਹੁਣ ਜ਼ੋਰ ਦੀ ਬੋਲ।
ਕਿਸੇ ਦੇ ਕਹਿਣ ਤੇ
ਫਿਰ ਜ਼ਿੰਮੇਵਾਰ
ਕੱਢੀ ਹੈ ਗੈਸ।
ਅੱਗੇ ਵੀ ਕੱਢਦਾ ਗੈਸ?
ਤੂੰ ਗੈਸ ਕੱਢੀ ਹੈ ਕਿ ਉੱਥੋਂ ਤੇਰਾ ਬਣਾਇਆ
ਕੱਢੀ ਹੈ ਕਿ
ਕਿਹਨੂੰ ਦਿੰਦਾ ਤੂੰ ਵੀ ਕੱਢੀ ਹੈ ਨਾ,
ਕਿਹਨੂੰ ਕੱਢੀ ਹੈ?
ਕਿਹਨੂੰ ਵੇਚੀ ਗੈਸ? ਕੱਢ ਕੇ ਕਿਹਨੂੰ ਵੇਚੀ ਜਾਂਦੀ
ਦਿੱਤੀ ਆ?
ਕਿਹਨੂੰ ਦਿੱਤੀ?
ਗੈਸ ਕੱਢ ਕੇ ਕਿਹਨੂੰ ਵੇਚੀ ਜਾਂਦੀ?
ਉਹ ਬੰਦੇ ਦਾ ਨਾਂ ਲੈ ਜਿਹਦਾ ਨਾਂ।
ਹਾਂ ਹਾਂ, ਠੀਕ ਹੈ, ਠੀਕ ਹੈ।
ਕਿਹਨੂੰ ਵੇਚੀ ਜਾਂਦੀ ਗੈਸ ਕੱਢ ਕੇ ਕਿਹਨੂੰ ਵੇਚੀ?
ਉਹਦਾ ਨਾਂ ਲੈ ਨਾ।
दो ही बचे थे।
ਹੈ?
दो ही बचे थे।
ਕਹਾਂ ਪੇ?
एक यहीं देते रहते थे, ले लिए।
ਓਹੋ, ਇੱਕ ਮਿੰਟ ਯਾਰ, ਜਿਹੜਾ ਸਿਲੰਡਰ ਦੀ ਗੈਸ ਕੱਢੀ ਉਹ ਕਿਹਨੂੰ ਦਿੱਤਾ ਅੱਜ, ਇਹ ਦੱਸ ਹੈ?
जी।
ਜਿਹੜੇ ਸਿਲੰਡਰ ਦੀ ਗੈਸ ਕੱਢੀ ਉਹ ਕਿਹਨੂੰ ਦਿੱਤਾ ਅੱਜ?
ਭਰਿਆ ਹੈ ਪੂਰਾ, ਭਰਿਆ ਜੋ ਭਰਿਆ ਪੂਰੇ।
ਏਜੰਸੀ ਤੇ ਪੂਰੇ ਲਿਆਇਆ ਤੂੰ? ਏਜੰਸੀ ਭਰ ਕੇ ਲਿਆਇਆ, ਬਾਹਰ ਕੱਢੀ ਆ ਕੇ, ਕੱਢੀ ਹੈ ਬਾਹਰ, ਉਹ ਦਿੱਤਾ ਕਿਹਨੂੰ ਸਿਲੰਡਰ?
ज्यादा नहीं काटे, दो ही काटे थे।
हैं?
दो ही काटे थे।
ਨਹੀਂ ਕੱਢੇ ਤੇ ਉਹ ਕਿਹਨੂੰ ਦਿੱਤੇ ਸਿਲੰਡਰ? ਕਿਹਨੂੰ ਦਿੱਤੇ ਤੇ ਸਿਲੰਡਰ?
ਜਿਹਨੂੰ ਬੁਲਾਇਆ ਉਹਨੂੰ ਦਿੱਤੇ, ਤੂੰ ਕਹਿੰਦਾ।
ਕਿੱਥੇ ਕੱਢੀ ਆ? ਕਿੱਥੇ ਕੱਢੀ ਆ? ਕਿਹੜੀ ਜਗ੍ਹਾ ਤੇ ਵੇਚਦੇ? ਕਿਹੜੀ ਜਗ੍ਹਾ ਕੱਢੀ?
जी।
ਗੱਡੀ ਕਿੱਥੇ ਆਣ ਕੇ? ਅੰਦਰ ਹੀ?
ਗੈਸ ਕਿੱਥੇ ਕੱਢੀ ਕਹਿੰਦੇ?
कहाँ निकाला है?
गैस मैं नहीं निकाला हूँ, दे दिए थे।
किसको?
ਕਹਾਂ ਕਹਾਂ ਨਿਕਾਲਾ ਗੈਸ?
ਓਏ ਚਿੱਤਰਾਂ ਦਾ ਯਾਰ ਆ ਤੂੰ, ਚਿੱਤਰਾਂ ਦਾ।
ਨਹੀਂ ਨਹੀਂ, ਤੈਨੂੰ ਇਹ ਪੁੱਛ ਉਹੀ ਗੱਲ, ਏਜੰਸੀ ਤੇ ਪੂਰਾ ਲਿਆਇਆ ਤੂੰ?
ਸੱਚ ਬੋਲਾ, ਤੂੰ ਕਾਹਨੂੰ ਕੱਲਾ ਮਾਰਦਾ? ਨਾਲ ਉਹਨੂੰ ਮਾਰ।
ਆਵਾਜ਼ ਕਿਉਂ ਨਹੀਂ ਨਿਕਲ ਰਹੀ? ਮੇਰੀ ਗੱਲ ਸੁਣ, ਹੁਣ ਕਿਉਂ ਨਹੀਂ ਆਵਾਜ਼ ਨਿਕਲਦੀ ਹੈਗੀ?
ਜਿੱਲੇ ਮਾਲ ਖਾਦਾ ਉਸਲੇ ਦਾ।
ਕਿੱਥੇ ਰਹਿੰਦਾ ਤੂੰ?
मैं गोदाम पे ही रहता
ਕਿਹਾ ਇਹ ਗੋਦਾਮ 'ਚ ਹੀ ਰਹਿੰਦਾ ਜੀ?
ਹਾਂ।
ਜਿਹੜੀ ਗੈਸ ਹੈਗੀ ਆ, ਇਹ ਕੱਢਦਾ ਕਿੱਥੇ ਆ?
ਹਾਂ, ਅੱਜ ਕੱਢੀ ਹੈ।
ਰਸਤੇ 'ਚ ਤਾਂ ਤੂੰ ਕੱਢਦਾ ਨਹੀਂ ਹੈਗਾ, ਕਿੱਥੇ ਕੱਢਦਾ?
किस कमरे में जाता? अपने क्वार्टर में, उसके क्वार्टर में जाता है।
ਜਿਹੜੀ ਅੱਜ 2 ਕਿਲੋ ਕੱਢੀ, ਉਹ ਕਿੱਥੇ ਕੱਢੀ ਸਿਲੰਡਰ?
2.5 ਕਿਲੋ।
ਕਿਹੜੀ ਦੁਕਾਨ ਤੇ ਵੇਚੀ ਜਾਂਦੀ ਇਹ ਜਿਹੜੀ ਗੈਸ ਵਾਲਾ, ਕਿਹੜੀ ਦੁਕਾਨ ਤੇ ਵੇਚੀ ਜਾਂਦੀ?
ਸਿਲੰਡਰ ਕੱਢੀ ਹੋਣੀ ਇਹਨੇ।
ਓ ਯਾਰ।
ਕੱਢੀ ਹੈ ਨਾ ਅੱਜ? ਕੱਢੀ ਉਹ ਪਹੁੰਚਾਵਾਂਗੇ ਤੇ ਪਹਿਲੇ ਤੂੰ ਇਹ ਦੱਸ, ਕੱਢੀ ਹੈ ਨਾ? ਕਿੱਥੇ ਕੱਢੀ? ਏਜੰਸੀ 'ਚ ਹੈ? ਹੈ?
ਗੋਪਾਲ।
ਹਾਂਜੀ।
ਕੀ ਦੇਖਿਆ, ਕੀ
ਮੈਂ ਤਾਂ ਜੀ ਇਹ ਜਿਹੜੀ ਚੀਜ਼ ਸੀਗੀ, ਇਹ ਮੈਂ ਪਹਿਲਾਂ ਵੀ ਫੜ ਚੁੱਕਾ ਹਾਂ, ਪਰ ਇਹਨਾਂ ਕੋਲੋਂ ਜਿਹੜੇ ਏਜੰਸੀ ਵਾਲੇ ਭੇਜਦੇ ਆ, ਹੁਣ ਸਾਨੂੰ ਨਹੀਂ ਪਤਾ ਏਜੰਸੀ ਦਾ ਮਿਲੀ ਭਗਤ ਦਾ ਕੰਮ ਹੁੰਦਾ, ਕਿਉਂਕਿ ਇਕੱਲੇ ਦਾ ਵੀ ਇਹਨਾਂ ਦਾ ਨਹੀਂ ਕੰਮ, ਇੰਨੀ ਨਹੀਂ ਜ਼ਰੂਰਤ ਹੈਗੀ ਵੀ ਹਾਂਜੀ ਇਕੱਲੇ ਮੈਂ ਰਸਤੇ 'ਚ ਭਈਏ ਕੰਮ ਕਰ ਲੈਣ। ਇਹਨਾਂ ਜ਼ਿਲ੍ਹੇ ਪੁੱਛ ਲਓ, ਕੰਡਾ ਕੰਡਾ ਇਹਨਾਂ ਦਾ ਖਰਾਬ ਹੁੰਦਾ ਹਮੇਸ਼ਾ ਹੀ। ਹੁਣ ਮੈਡਮ ਹੁਣੀ ਕਹਿੰਦੇ ਪਏ ਵੀ ਅਸੀਂ ਕੰਡੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਹੋਏ ਸਾਰਿਆਂ ਨੂੰ। ਇਹਨੂੰ ਨਹੀਂ ਇਕੱਲੇ ਨੂੰ ਛੱਡੋ, ਜਿਹਨੂੰ ਮਰਜ਼ੀ ਤੁਸੀਂ ਰੇਹੜੀ ਵਾਲੇ ਨੂੰ ਫੜ ਲਓ, ਉਹਦਾ ਕੰਡਾ ਖਰਾਬ ਹੀ ਹੋਊਗਾ ਘਰ ਵਿੱਚ ਗੈਸ ਪਹੁੰਚਣ ਦਾ।
ਏਜੰਸੀ ਵਾਲੇ ਨਾਲ ਰਲੇ ਹੋਏ ਨੇ?
ਬਿਲਕੁਲ ਜੀ, ਉਹ ਪ੍ਰੋਪਰਲੀ ਨਾਲ ਰਲੇ, ਇਕੱਲੇ ਨਹੀਂ ਕੰਮ ਕਰ ਸਕਦੇ ਇਹ ਪ੍ਰਧਾਨ ਜੀ।